ਕਲਰ ਮਿਲ ਜਾਣਗੇ ਸੋਫੇ 'ਚ ਸਾਰੇ?
ਜਿੰਨੇ ਮਰਜ਼ੀ ਕਲਰ ਲੈ ਲਓ, ਜਿੰਨੇ ਲੇਡੀ ਦੀ ਨਹੁੰ ਪਾਲਸ਼ ਦੇ ਕਲਰ ਹੁੰਦੇ ਨੇ, ਕਲਰ ਤਾਂ ਆਪਣੇ ਕੋਲ ਇੰਨੇ ਨੇ ਜੀ। ਪੰਜਾਬ ਦੇ ਵਿੱਚ ਇੰਨਾ ਸਟਾਕ ਕਿਸੇ ਸ਼ੋਰੂਮ ਤੇ ਨਹੀਂ ਹੋਣਾ ਫਰਿੱਜਾਂ, ਟੈਲੀਵਿਜ਼ਨਾਂ, ਐਲਈਡੀਆਂ ਦਾ ਜੀ।
ਲੈ ਆਹ ਭਰਿਆ ਪਿਆ ਸਾਰਾ ਖਾਨੇ ਦਾ ਖਾਨਾ ਯਾਰ, ਫਰਿੱਜ ਟੀਵੀ ਦਾ ਕਿੰਨਾ।
ਜੀ ਆਹ ਸਾਰੀ ਚੀਜ਼ ਖੁੱਲਦੀ ਹੈ ਜੀ।
ਲਓ ਸੱਜਣੋ, ਚੱਕੋ ਅਲਮਾਰੀ ਨਹੀਂ ਜਹਾਜ਼ ਆ, ਸਾਰੇ ਟੱਬਰ ਦੇ ਕੱਪੜੇ ਪੈ ਜਾਣਗੇ, ਸੋਦੇ ਸਮਾਨ ਟਿਕ ਜੂ ਵਿੱਚ।
ਹਾਂਜੀ, ਜਿਹੜਾ ਸੱਤ ਸੀਟਰ ਸੋਫਾ ਦਿੰਦੇ ਆ, ਇਹਦੇ ਕੰਮ ਦੇਖੋ ਕਿੰਨਾ ਸ਼ਾਨਦਾਰ ਹੋਇਆ ਹੈਗਾ ਜੀ।
ਸੋਫਾ ਸੈੱਟ ਦਿੰਨੇ ਹੂੰ ਜੀ।
ਫਿਰ ਇਹਦੇ ਪੈਰ ਦੇਖੋ ਸਟੀਲ ਦੇ ਲੱਗੇ ਹੋਏ ਨੇ, ਲੋਕ ਉਹ ਦੋ ਦੋ ਰੁਪਈਆਂ ਦੇ ਰਬੜ ਦੇ ਪੈਰ ਜੇ ਲਾ ਕੇ ਭੇਜੀ ਜਾਂਦੇ ਨੇ। ਮੇਜ਼ ਤੇ ਸ਼ੀਸ਼ਾ ਜੀ, ਬੈੱਡ ਤੇ ਗੱਦੇ ਜੀ, ਤੇ ਨਾਲ ਅਲਮਾਰੀ ਜੀ, ਤੇ ਪ੍ਰੈਸ ਟੇਬਲ ਸਾਰਿਆਂ ਨੂੰ ਫ੍ਰੀ ਗਿਫਟ ਜੀ।
ਇੱਕ ਬੈੱਡ
ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਜੀ।
ਕਿਸੇ ਨੇ ਫੋਨ ਕਰਤਾ
ਜਿਵੇਂ ਆਪਣੇ ਕੋਲ ਥਾਰ ਕੂਲਰ ਹੈ ਜੀ, ਇਹ ਬਾਜ਼ਾਰ 'ਚ ਆਮ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਦਾ ਵਿਕੀ ਜਾਂਦਾ ਜੀ।
ਇਹਨਾਂ ਨੂੰ ਕਹਿੰਦੇ
ਇਹ ਤੇਰਾਂ ਹਜ਼ਾਰ ਰੁਪਏ ਦਾ ਕੂਲਰ ਆਪਣਾ ਜੀ।
ਜੀ
ਹਾਂਜੀ, ਪੰਜ ਹਜ਼ਾਰ ਦਾ ਪੁਰਾਣਾ ਕੱਢ ਦਾਂਗੇ, ਅੱਠ ਹਜ਼ਾਰ ਰੁਪਏ ਲਵਾਂ।
ਚੀਜ਼ ਆ।
ਇਹ ਅਠਾਰਾਂ ਐਮ ਐਮ ਬਣੀ ਹੋਈ ਹੈ ਸਾਰੀ ਜੀ ਅਲਮਾਰੀ, ਸੋਲਿਡ ਅਲਮਾਰੀ ਹੈ, ਵੱਡੀ ਅਲਮਾਰੀ ਹੈ।
ਹਾਂ ਹਾਂ ਠੀਕ ਹੈ,
ਜਿਵੇਂ ਆਮ ਬਾਜ਼ਾਰ 'ਚ ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ ਵਿਕਦੀ, ਆਪਣਾ ਰੇਟ ਅਠਾਰਾਂ ਹਜ਼ਾਰ ਰੁਪਏ ਹੈਗਾ।
ਠੀਕ ਹੈ।
ਪੰਜ ਹਜ਼ਾਰ ਦੀ ਜੋ ਪੁਰਾਣੀ ਕੱਢ ਦਾਂਗੇ ਅਲਮਾਰੀ, ਤੇਰਾਂ ਹਜ਼ਾਰ ਰੁਪਏ ਦੀ ਪਊਗੀ।
ਤੇਰਾਂ ਦੀ ਆ। ਲੈ ਆ ਚੱਕੋ, ਉਹ ਦੇਖਿਓ ਦੇਖਿਓ ਬੰਦੇ ਭਾ ਕੇ ਸਾਰੇ।
ਆਹ ਦੇਖੋ ਜੀ,
ਆ ਜਾਓ ਆ ਜਾਓ, ਕੱਢ ਲਓ ਕੱਢ ਲਓ ਇਹਨੂੰ ਸਾਰੇ।
ਆਹ ਦੇਖੋ ਜੀ, ਆਹ ਗੱਦੀ ਪੈਣੀ ਆਪਣੀ ਸੋਫੇ ਦੇ ਵਿੱਚ।
ਹਾਂ, ਆਹ ਗੱਦੀ ਪਾਉਂਗੇ ਸੋਫਿਆਂ 'ਚ।
ਹਾਂਜੀ ਹਾਂਜੀ, ਆਹ ਪਾਵਾਂਗੇ।
ਆ ਜਾਓ ਆ ਜਾਓ।
ਲੋਕ ਆਮ ਪਤਲੀ ਪਾਉਂਦੇ ਨੇ, ਹੋਰ ਪਾਉਂਦੇ ਨੇ।
ਹਾਂ
ਬਰਨਾਲੇ ਗਾਹਕ ਕੀ ਕਹਿੰਦਾ ਸੀਗਾ ਵੀ ਜੇ ਸਾਡੇ ਸਾਹਮਣੇ ਸੋਫਾ ਬਣ ਜੇ, ਸਾਡੇ ਸਾਹਮਣੇ ਮਟੀਰੀਅਲ ਪਾ ਦੋ ਤਾਂ ਸਾਡਾ ਮਨ ਖੜ ਜੂਗਾ।
ਹਾਂ ਹੂੰ ਹੂੰ ਜੀ
ਹੁਣ ਗਾਹਕ ਦੀ ਉਹ ਮੰਗ ਆਪਾਂ ਪੂਰੀ ਕਰਤੀ।
ਜੀ।
ਦੇਖੋ ਮਸ਼ੀਨਾਂ ਆ ਗਈਆਂ, ਕੈਮੀਕਲ ਆ ਗਏ।
ਪਹੁੰਚ ਗਏ ਸੱਜਣੋ ਪੰਜਾਬ ਦੇ ਸਭ ਤੋਂ ਵੱਡੇ ਫਰਨੀਚਰ ਤੇ ਇਲੈਕਟ੍ਰੋਨਿਕ ਸ਼ੋਰੂਮ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਜੋ ਜੀ, ਨਾਲ ਹੁੰਦੇ ਗੱਲਬਾਤ ਕਰਦੇ, ਨਾਲ ਤੁਹਾਨੂੰ ਵਧਾਈਆਂ ਦੇਣਾ ਵੀ ਤੁਸੀਂ ਨੇ ਪੰਜਾਬ 'ਚ ਇੱਕ ਨੰਬਰ ਕੰਮ ਕਰ ਰੱਖਿਆ ਹੈ ਜੀ।
ਹਾਂਜੀ ਹਾਂਜੀ
ਪੱਖਿਆਂ ਤੋਂ ਸਭ ਤੋਂ ਛੋਟੀਆਂ ਆਈਟਮ ਨੂੰ ਸਟਾਰਟ ਕਰਦੇ ਜੀ।
ਹਾਂਜੀ, ਇਹ ਛੱਤ ਵਾਲਾ ਪੱਖਾ ਜੀ ਆਪਣਾ, ਇਹਦੀ ਦੋ ਸਾਲ ਦੀ ਗਾਰੰਟੀ ਹੈ ਜੀ, ਦੋ ਸਾਲ ਦੀ ਗਾਰੰਟੀ ਹੈ।
ਛੱਤ ਵਾਲਾ ਪੱਖਾ ਜੀ, ਹਾਂਜੀ, ਗਰੰਟੀ ਆ ਜੀ।
ਜੇ ਕੋਈ ਖਰਾਬ ਹੋ ਜੇ ਪੀਸ ਟੂ ਪੀਸ ਵਾਪਸੀ ਹੈਗੀ।
ਬਾ
ਹਾਂਜੀ, ਪੰਦਰਾਂ ਸੌ ਰੁਪਏ ਦਾ ਰੇਟ ਹੈਗਾ, ਪੰਜ ਸੌ ਰੁਪਏ ਦਾ ਤੁਹਾਡਾ ਪੁਰਾਣਾ ਪੱਖਾ ਕੱਢ ਦਾਂਗੇ ਜੀ।
ਜੀ ਠੀਕ ਹੈ, ਉਹ ਜਿਹੜਾ ਚੱਲੇ ਨਾ ਚੱਲੇ ਹਨਾ, ਠੀਕ ਹੈ।
ਹਾਂਜੀ ਹਾਂਜੀ, ਚੱਲੇ ਨਾ ਚੱਲੇ ਜੀ।
ਆ ਆ ਇਹਦੀ ਇਹਦੀ ਗੱਲ ਕਰ ਲਓ।
ਇਹ ਛੱਬੀ ਸੌ ਰੁਪਏ ਦਾ ਆਪਣਾ ਪੱਖਾ ਹੈ ਜੀ।
ਪਹਿਲਾਂ ਕਿੰਨੀ ਕੁ ਹਵਾ ਮਾਰਦਾ, ਕਿੰਨੀ ਕੁ ਪਈ?
ਇਹ ਹਵਾ ਪੰਜਾਹ ਫੁੱਟ ਤੱਕ ਹਵਾ ਮਾਰਦਾ ਜੀ, ਪੂਰੀ ਪੂਰੀ ਗਾਰੰਟੀ ਵਾਲੀ ਜੀ।
ਗਰੰਟੀ ਵਾਲੀ ਪੂਰੀ, ਆਵਾਜ਼ ਤਾਂ ਨਹੀਂ ਬੜੀ ਕਰਦਾ?
ਨਹੀਂ ਨਹੀਂ, ਕੋਈ ਆਵਾਜ਼ ਨਹੀਂ ਕਰਦਾ ਜੀ।
ਠੀਕ ਹੈ। ਇਹਦੇ ਮਗਰ ਪੁਰਾਣਾ ਕੱਟੋਗੇ ਜੀ?
ਹਾਂਜੀ ਹਾਂਜੀ, ਇਹਦੇ 'ਚ ਹਜ਼ਾਰ ਰੁਪਏ ਦਾ ਪੁਰਾਣਾ ਪੱਖਾ ਕੱਟ ਦਾਂਗੇ ਜੀ।
ਕੰਪਨੀ ਹੈਗੀ ਆ
ਹਿੰਦੁਸਤਾਨ ਦਾ ਜੀ। ਕੂਲਰ ਚੱਲਦਾ ਜੀ ਆਮ, ਬਰਫ ਵਾਲਾ ਕੂਲਰ ਹੈ ਜੀ, ਕਾਊਂਟਰ ਕੂਲਰ।
ਜੀ। ਜੀ।
ਇਹ ਤਿੰਨ ਹਜ਼ਾਰ ਰੁਪਏ ਦਾ ਕੂਲਰ ਹੈ ਜੀ।
ਇਹ ਛੋਟਾ ਜਿਹਾ ਕਿੰਨਾ ਕੰਮ ਕਰੂ ਇਹ ਜੀ?
ਇਹ ਛੋਟਾ ਜਿਹਾ ਤਿੰਨ ਹਜ਼ਾਰ ਦਾ ਕੂਲਰ ਹੈ ਜੀ। ਕੰਮ ਬਹੁਤ ਕਰਦਾ ਜੀ ਵਧੀਆ, ਨਾਲੇ ਪਾਣੀ ਪੈਂਦਾ ਨਾਲੇ ਬਰਫ਼ ਪੈਂਦੀ ਹੈ ਜੀ, ਥੋੜੇ ਥਾਂ 'ਚ ਲੱਗ ਜਾਂਦਾ ਜੀ।
ਥੋੜੇ ਥਾਂ 'ਚ ਟਿਕ ਜਾਂਦਾ ਹੁੰਦਾ। ਇਹ ਇਦੂ ਵੱਡਾ ਆ, ਇਦੂ ਵੱਡਾ ਜੀ।
ਹਾਂਜੀ ਹਾਂਜੀ, ਜਿਵੇਂ ਸੈਂਫਨੀ ਦੇ ਆ ਗਏ, ਕ੍ਰਾਂਪਟਨ ਦੇ ਆ ਗਏ, ਬਜਾਜ ਦੇ ਆ ਗਏ, ਸਾਰੇ ਕੂਲਰ ਨੇ ਆਪਣੇ ਕੋਲੇ ਜੀ।
ਜੀ। ਕੂਲਰਾਂ ਦੀ ਤੁਹਾਡੇ ਕੋਲ ਇੰਨੀ ਵੈਰਾਈਟੀ ਕਿਉਂ ਆ ਕਹਿ ਸਕਦੇ
ਕੂਲਰ ਆਪਣੇ ਕੋਲ ਵਿਕਦਾ ਹੀ ਬਹੁਤ ਆ। ਪਿਛਲੇ ਸਾਲ ਆਪਾਂ ਨੂੰ ਬਾਹਲੀ ਵੱਡੀ ਦਿੱਕਤ ਆਈ ਸੀ ਜੀ, ਕੂਲਰ ਆਪਣੇ ਕੋਲ ਪੂਰੇ ਨਹੀਂ ਹੋਇਆ, ਕਿਉਂ ਕੂਲਰ ਚਾਲੀ ਚਾਲੀ ਪੰਜਾਹ ਪੰਜਾਹ ਕੂਲਰ ਰੋਜ਼ ਨਿਕਲਦੇ।
ਜੀ?
ਜਿਵੇਂ ਆਪਣੇ ਕੋਲ ਥਾਰ ਕੂਲਰ ਹੈ ਜੀ, ਇਹ ਬਾਜ਼ਾਰ ਚ ਆਮ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਦਾ ਵਿਕੀ ਜਾਂਦਾ ਜੀ।
ਆ ਆ ਗਏ ਇਹਨਾਂ ਨੂੰ ਕਹਿੰਦੇ, ਇਹ ਉਹੀ ਕੂਲਰ ਨੇ ਜਿਹਨੂੰ ਉਨਾਹਠ ਗਿਆਰਾਂ ਪੈਂਹਠ ਗਿਆਰਾਂ ਕਹਿੰਦੇ ਨੇ ਜੀ।
ਹਾਂਜੀ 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 ਹਾਂਜੀ, ਇਹ ਤੇਰਾਂ ਹਜ਼ਾਰ ਰੁਪਏ ਦਾ ਕੂਲਰ ਆਪਣਾ ਜੀ।
ਜੀ ਇਹ ਦੇ ਦੂੰਗਾ ਤੇਰਾਂ ਹਜ਼ਾਰ ਦਾ
ਹਾਂਜੀ, ਪੰਜ ਹਜ਼ਾਰ ਦਾ ਪੁਰਾਣਾ ਕੱਢ ਦਾਂਗੇ, ਅੱਠ ਹਜ਼ਾਰ ਰੁਪਏ ਲਵਾਂ। ਤੇਰਾਂ ਹਜ਼ਾਰ ਦਾ ਕੋਈ, ਪੰਦਰਾਂ ਹਜ਼ਾਰ ਦਾ ਕੋਈ, ਬਾਰਾਂ ਹਜ਼ਾਰ ਦਾ, ਇਸ ਤਰ੍ਹਾਂ ਦੇ ਕੂਲਰ ਨੇਗੇ ਜੀ।
ਜੀ। ਜੀ ਕਹਿ ਸਕਦੇ ਹਨਾ।
ਹਾਂ, ਕੋਈ ਵੀ ਕੂਲਰ ਤੁਸੀਂ ਲਿਆਓ, ਤੁਹਾਡਾ ਪੁਰਾਣਾ ਕੂਲਰ ਪੰਜ ਹਜ਼ਾਰ ਦਾ ਕੱਢ ਦਾਂਗੇ ਜੀ।
ਇਹ ਤੋਂ ਬਾਅਦ ਆਪਾਂ ਇੱਧਰ ਫਰਿੱਜ ਵੀ ਤੁਹਾਡੇ ਕੋਲ ਥੋੜੇ ਨਹੀਂ ਜੀ ਕਹਿ ਸਕਦੇ, ਵਾਧੂ ਨੇ
ਹਾਂਜੀ, ਫਰਿੱਜਾਂ ਦੀ ਵੈਰਾਈਟੀ ਬਹੁਤ ਆ ਜੀ। ਸਟਾਕ ਤੁਹਾਨੂੰ ਉੱਪਰ ਦਿਖਾਵਾਂਗੇ, ਸਟਾਕ ਬਹੁਤ ਪਿਆ ਜੀ।
ਜੀ। ਕਿਵੇਂ ਫਰਿੱਜਾਂ ਦਾ ਕੀ ਆਫਰ ਸਿਸਟਮ ਚੱਲਦਾ
ਜਿਵੇਂ ਸਤਾਰਾਂ ਹਜ਼ਾਰ ਰੁਪਏ ਦੀ ਫਰਿੱਜ ਹੈ ਜੀ ਆਪਣੀ, ਸਤਾਰਾਂ ਹਜ਼ਾਰ ਤੋਂ ਫਰਿੱਜ ਸ਼ੁਰੂ ਹੁੰਦੀ ਹੈ।
ਜੀ?
ਪੰਜ ਹਜ਼ਾਰ ਦੀ ਪੁਰਾਣੀ ਕੱਟ ਕੇ ਬਾਰਾਂ ਹਜ਼ਾਰ ਦੀ ਪਊ ਜੀ।
ਆ ਜਾਓ ਅੰਦਰ ਲੱਗਿਆ ਅੱਗੇ
ਬਾਕੀ ਉਸ ਤੋਂ ਬਾਅਦ ਕਿਸੇ ਨੇ ਵੱਡਾ ਸਾਈਜ਼ ਲੈਣਾ, ਜਿਹੋ ਜਿਹਾ ਮਰਜ਼ੀ ਲੈ ਲਓ ਜੀ, ਵੀਹ ਹਜ਼ਾਰ ਦਾ, ਬਾਈ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਜਿਹੋ ਜਿਹਾ ਮਰਜ਼ੀ ਲੈ ਲਓ ਜੀ।
ਜੀ। ਇੱਕ ਗਾਹਕਾਂ ਨੂੰ ਸਭ ਤੋਂ ਐ ਹੁੰਦੀ ਹੈ ਵੀ ਕੰਪਨੀ ਨਹੀਂ ਕੋਈ ਹੈਗੀ, ਕਿਵੇਂ ਨੇ ਕੰਪਨੀ ਜੀ?
ਆਪਣੇ ਕੋਲ ਬੀ ਪੀ ਐਲ ਆ ਗਈ ਜੀ, ਵੋਲਟਸ ਆ ਗਈ ਜੀ, ਗੋਦਰੇਜ ਆ ਗਈ ਜੀ, ਐਲ ਜੀ ਆ ਗਈ, ਸੈਮਸੰਗ ਆ ਗਈ, ਸਾਰੀਆਂ ਕੰਪਨੀਆਂ ਬ੍ਰਾਂਡ ਨੇ ਆਪਣੇ ਕੋਲ। ਹਾਂਜੀ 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 ਇਹਦੇ ਨਾਲ ਜੀ ਜਿਵੇਂ ਆਪਾਂ ਏਸੀ ਆਪਣੇ ਕੋਲ ਚੌਂਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਚੌਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਦਾ, ਛੱਤੀ ਹਜ਼ਾਰ ਦਾ।
ਸੀਜ਼ਨ ਏਸੀਆਂ ਦਾ ਹੋਣਾ, ਇਹਦੇ ਨਾਲ ਕੀ ਸਕੀਮ ਦੇ ਦੋਗੇ? ਠੀਕ ਹੈ।
ਸਾਡੇ ਕੋਲ ਕੋਈ ਵੀ ਪੁਰਾਣਾ ਏਸੀ ਪਿਆ ਹੈਗਾ, ਸੱਤ ਹਜ਼ਾਰ ਰੁਪਏ ਦਾ ਕੱਟ ਦਾਂਗੇ ਜੀ, ਸੱਤ ਹਜ਼ਾਰ ਦਾ ਕੱਟ ਦਾਂਗੇ ਜੀ।
ਹੂੰ, ਕੱਟ ਦੋਗੇ ਪੁਰਾਣਾ, ਫਿਰ ਮੰਨ ਲਓ ਰਹਿ ਗਿਆ
ਬਾਕੀ ਕਿਸੇ ਨੇ ਕੋਲ ਬਜਾਜ ਕਾਰਡ ਤੇ ਲੈਣਾ ਹੈਗਾ, ਬਜਾਜ ਕਾਰਡ ਦੀ ਆਪਣੇ ਕੋਲ ਸੁਵਿਧਾ। ਕੋਈ ਵੀ ਚੀਜ਼ ਲੈਣੀ ਹੈ, cooler, fridge, washing machine, Bajaj card ਤੇ ਲੈਣੀ ਹੈ, ਬਜਾਜ ਕਾਰਡ ਤੇ।
ਫਿਰ ਜੀ
ਹਾਂਜੀ, ਸੱਤ ਹਜ਼ਾਰ ਦੀ ਵਿੰਡੋ ਏਸੀ ਵੀ ਕੱਟ ਦਾਂਗੇ। ਵਾਸ਼ਿੰਗ ਮਸ਼ੀਨ ਆਪਣੇ ਕੋਲ ਗੋਦਰੇਜ ਦੀਆਂ ਆ ਗਈਆਂ, ਲੋਇਡ ਦੀਆਂ ਆ ਗਈਆਂ ਜੀ, ਜਿਹੋ ਜਿਹੀ ਮਰਜ਼ੀ ਲੈ ਲਓ।
ਆਟੋਮੈਟਿਕ। ਹੂੰ,
ਪੰਜ ਹਜ਼ਾਰ ਦੀ ਵਾਸ਼ਿੰਗ ਮਸ਼ੀਨ ਕੱਟ ਦਾਂਗੇ ਜੀ।
ਇਹਨਾਂ ਤੇ ਵੀ ਉਹੀ ਆਫਰ ਆ।
ਹਾਂਜੀ ਹਾਂਜੀ ਇਹਨਾਂ ਦੀ ਵੀ ਉਹੀ ਆਫਰ ਹੈ ਜੀ। ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਇੱਕ ਗੱਲ ਦੱਸ ਦਿਓ ਜੀ, ਆਹ ਕਿੰਨੀ ਕੁ ਮਜ਼ਬੂਤ ਚੀਜ਼ ਆ?
ਇਹ ਅਠਾਰਾਂ ਐਮ ਐਮ ਬਣੀ ਹੋਈ ਹੈ ਸਾਰੀ ਜੀ ਅਲਮਾਰੀ, ਸੋਲਿਡ ਅਲਮਾਰੀ ਹੈ, ਵੱਡੀ ਅਲਮਾਰੀ ਹੈ।
ਹਾਂ ਹਾਂ, ਠੀਕ ਹੈ
ਜਿਵੇਂ ਆਮ ਬਾਜ਼ਾਰ 'ਚ ਪੱਚੀ ਹਜ਼ਾਰ ਦੀ, ਤੀਹ ਹਜ਼ਾਰ ਦੀ ਵਿਕਦੀ ਹੈ, ਆਪਣਾ ਰੇਟ ਅਠਾਰਾਂ ਹਜ਼ਾਰ ਰੁਪਏ ਹੈਗਾ।
ਠੀਕ ਹੈ।
ਪੰਜ ਹਜ਼ਾਰ ਦੀ ਜੋ ਪੁਰਾਣੀ ਕੱਟ ਦਾਂਗੇ ਅਲਮਾਰੀ, ਤੇਰਾਂ ਹਜ਼ਾਰ ਰੁਪਏ ਦੀ ਪਊਗੀ।
ਤੇਰਾਂ ਦੀ ਆ ਤੇ
ਬਸ ਇਹਦਾ ਐ ਵੀ ਗਾਹਕ ਨੂੰ ਇੱਕ ਐਡ ਹੈ ਦੁਕਾਨ ਦੀ, ਜਵਾਕ ਆਪਣੇ ਸੈੱਟ ਨੇ ਕਿ ਮੀਆਂ ਬੀਵੀ ਦੋ ਜਾਣੇ ਆ, ਸ਼ੋਰੂਮ ਆਪਦਾ, ਕੋਈ ਕਿਰਾਇਆ ਨਹੀਂ, ਕੋਈ ਭਾੜਾ ਨਹੀਂਗਾ, ਬਸ ਆਈ ਚਲਾਈ ਚੱਲੀ ਜਾਂਦੀ ਹੈ, ਵਧੀਆ ਜੀ।
ਫੇਰ ਹੀ ਚੱਲਦਾ ਸਾਹਮਣੇ ਸਾਰਾ।
ਜਿਵੇਂ ਆਹ ਐਲਈਡੀ ਸਟੈਂਡ ਹੈ ਜੀ, ਇਹ ਪੰਦਰਾਂ ਹਜ਼ਾਰ ਰੁਪਏ ਦਾ ਐਲਈਡੀ ਸਟੈਂਡ ਆਪਣਾ ਜੀ।
ਹੂੰ,
ਇਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੱਢ ਦਾਂਗੇ। ਐਲਈਡੀ ਸਟੈਂਡ ਤੇ ਤੁਸੀਂ ਕੰਮ ਦੇਖੋ ਕਿੰਨਾ ਸੋਹਣਾ ਹੋਇਆ ਜੀ।
ਇਹ ਤਾਂ ਮੈਨੂੰ ਲੱਗਦਾ ਦਰਾਜ, ਪੇਟੀ, ਅਲਮਾਰੀ ਸਾਰਿਆਂ ਦਾ ਕੰਮ ਦਊ ਜੀ।
ਹਾਂਜੀ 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 ਬਾਕੀ ਆਹ ਅਲਮਾਰੀਆਂ ਅੱਜ ਕੱਲ੍ਹ ਚੱਲਦੀਆਂ ਨੇ, ਜਿਵੇਂ ਕਿਸੇ ਨੇ ਪ੍ਰਿੰਟ ਅਲਮਾਰੀ ਆਉਂਦੀ ਹੈ, ਕਿਸੇ ਨੇ ਗਿਫਟ ਦੇਣ ਵਾਲੇ ਜਵਾਕ ਦੀ ਫੋਟੋ ਲਵਾਉਣੀ ਹੈ, ਕਿਸੇ ਨੇ ਆਪਦੀ ਫੈਮਿਲੀ 'ਚ ਕਿਸੇ ਦੀ ਫੋਟੋ ਲਵਾਉਣੀ ਹੈ, ਬਜ਼ੁਰਗਾਂ ਦੀ ਫੋਟੋ ਲਵਾਉਣੀ ਹੈ, ਉਸ ਤਰ੍ਹਾਂ ਦੀ ਅਲਮਾਰੀ ਆਪਾਂ ਫੋਟੋ ਲਾ ਕੇ ਬਣਾ ਦਾਂਗੇ।
ਮੈਂ ਦੇਖਦਾ ਉਧਰ ਵੀ ਫਿਰ ਜੀ ਜੀ ਜੀ। ਇਹ ਸਿੱਧੂ ਦੀ ਲੱਗੀ ਹੋਈ ਫੋਟੋ ਵੀਰ ਦੀ ਨਾ।
ਹਾਂ, ਸਿੱਧੂ ਮੂਸੇ ਵਾਲੀ ਸਿੱਧੂ ਮੂੰਹ ਲੱਗੀ ਹੋਈ ਹੈ ਫੋਟੋ ਜੀ,
ਬਾਜਵਾ ਦਿਖਾ ਦੇ ਇੱਕ ਵਾਰ ਜ਼ੂਮ ਕਰਕੇ।
ਕੋਈ ਕਮੀ ਨਹੀਂ ਹੈਗੀ ਜੀ।
ਕਿੰਨੇ ਕਿੰਨੇ ਮੰਜ਼ਲਾ ਜੀ ਉੱਪਰ ਤੱਕ ਸ਼ੋਰੂਮ
ਇਹ ਚਾਰ ਮੰਜ਼ਲਾ ਬਣਾਤਾ ਜੀ ਹੁਣ ਗਾਹਕਾਂ ਦੀ ਐਨ ਪੂਰਜੋਗ ਮੰਗ ਤੇ।
ਆ ਆ ਵੀ ਦਿਖਾ ਦਿਓ।
ਆਹ ਦੇਖੋ ਜੀ, ਅਲਮਾਰੀ ਹੈ ਜਿਵੇਂ ਆਮ।
ਇਹ ਤਾਂ ਜਹਾਜ਼ ਆ ਜੀ, ਅਲਮਾਰੀ ਤਾਂ ਹੈ ਨਹੀਂ ਇਹ।
ਹਾਂਜੀ ਹਾਂਜੀ ਅੱਠ ਬਾਈ ਸੱਤ ਦੀ ਅਲਮਾਰੀ ਹੈ ਜੀ।
ਹਾਂ, ਚੌੜੀ
ਜਿਵੇਂ ਆਮ ਇਹ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਰੁਪਏ ਦੀ ਵਿਕਦੀ ਹੈ ਜੀ ਵੱਡੀ ਅਲਮਾਰੀ।
ਜੀ। ਹਾਂਜੀ,
ਆਹ ਦੇਖੋ, ਆਹ ਡਰੈਸਿੰਗ ਵੀ ਆ। ਪਹਿਲਾਂ ਤੁਸੀਂ ਕੁੰਡੇ ਕਬਜ਼ੇ ਸਾਇੰਸ ਦੀ ਦੇਖੋ, ਸਾਡੀ ਲੱਗੀ ਹੋਈ ਜੀ, ਮਟੀਰੀਅਲ ਦੇਖੋ ਲੱਗਿਆ ਹੋਇਆ ਜੀ।
ਸਾਰਾ ਕੁਝ ਦੇਖੋ ਲੈ, ਇਹਦੇ ਨਾਲ ਵੀ ਖੁੱਲਦੀ ਹੈ ਸਾਰਾ ਹੈ ਜੀ।
ਹਾਂਜੀ ਹਾਂਜੀ ਆਹ ਸਾਰੀ ਚੀਜ਼ ਖੁੱਲਦੀ ਹੈ ਜੀ।
ਲਓ ਸੱਜਣੋ, ਚੱਕੋ ਅਲਮਾਰੀ ਨਹੀਂ ਜਹਾਜ਼ ਆ, ਸਾਰੇ ਟੱਬਰ ਦੇ ਕੱਪੜੇ ਪੈ ਜਾਣਗੇ ਉਹਦੇ, ਸਮਾਨ ਟਿਕ ਜੂ ਵਿੱਚ। ਹੋਰ ਨੇ ਇੱਥੇ ਇੱਕ ਸਕੀਮ ਆ ਜੀ ਤੁਹਾਡੀ ਛਿਆਲੀ ਹਜ਼ਾਰ ਰੁਪਏ ਚ, ਕੀ ਕੀ ਹੈ ਮਾੜਾ ਜਿਹਾ ਵਿਸਥਾਰ ਚ ਦੱਸੋ ਜੀ ਇੱਕ ਵਾਰ।
ਹਾਂਜੀ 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 ਛਿਆਲੀ ਹਜ਼ਾਰ ਰੁਪਏ ਦੇ ਵਿੱਚ ਦੇਖੋ ਜੀ, ਸਕੀਮ ਤਾਂ ਬਹੁਤ ਦੇਈ ਜਾਂਦੇ ਨੇ ਛਿਆਲੀ ਹਜ਼ਾਰ ਰੁਪਏ 'ਚ।
ਜੀ
ਜਿਹੜੀ ਆਪਣੀ ਸਕੀਮ ਆ ਲੋਕਾਂ ਨਾਲੋਂ ਵੱਖਰੀ ਹੈ।
ਜੀ,
ਪਹਿਲੀ ਗੱਲ ਤਾਂ ਤੁਸੀਂ ਆਪਣਾ ਸੋਫਾ ਦੇਖੋ ਜੀ, ਜਿਹੜਾ ਸੱਤ ਸੀਟਰ ਸੋਫਾ ਦਿੰਦੇ ਆ, ਇਹਦੇ ਕੰਮ ਦੇਖੋ ਕਿੰਨਾ ਸ਼ਾਨਦਾਰ ਹੋਇਆ ਹੈਗਾ ਜੀ।
ਸੋਫਾ ਸੈੱਟ ਦਿੰਦੇ ਹੋ? ਹੂੰ ਜੀ,
ਫਿਰ ਇਹਦੇ ਪੈਰ ਦੇਖੋ ਸਟੀਲ ਦੇ ਲੱਗੇ ਹੋਏ ਨੇ, ਲੋਕ ਉਹ ਦੋ ਦੋ ਰੁਪਈਆਂ ਦੇ ਰਬੜ ਦੇ ਪੈਰ ਜੇ ਲਾ ਕੇ ਭੇਜੀ ਜਾਂਦੇ ਨੇਗੇ, ਰੀਝ ਲਾ ਕੇ ਕੰਮ ਹੋਇਆ ਹੈਗਾ ਜੀ।
ਰੀਝ ਲਾ ਕੇ ਦਿੱਤਾ ਨੇ ਸੋਫੇ 'ਚ ਤਸੱਲੀ ਕਰਾਤੀ, ਮੇਜ਼ ਤੇ ਸ਼ੀਸ਼ਾ।
ਪੂਰੀ ਤਸੱਲੀ ਕਰਾਤੀ, ਮੇਜ਼ ਤੇ ਸ਼ੀਸ਼ਾ ਜੀ, ਬੈੱਡ ਤੇ ਗੱਦੇ ਜੀ।
ਹੋਰ ਕੀ ਆਈਟਮ ਹੈ? ਇੱਕ ਬੈੱਡ, ਬੈੱਡ ਤੇ ਗੱਦੇ ਹੋ ਗਏ
ਹਾਂਜੀ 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 ਤੇ ਨਾਲ ਅਲਮਾਰੀ ਜੀ, ਤੇ ਪ੍ਰੈਸ ਟੇਬਲ ਸਾਰਿਆਂ ਨੂੰ ਫ੍ਰੀ ਗਿਫਟ ਜੀ।
ਜੀ, ਇਹ ਫ੍ਰੀ ਛਿਆਲੀ ਹਜ਼ਾਰ ਦੀ ਸਕੀਮ 'ਚ ਜੀ।
ਹਾਂਜੀ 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 ਛਿਆਲੀ ਹਜ਼ਾਰ ਰੁਪਏ ਦਾ ਪੈਕ, ਸਾਰੀ ਚੀਜ਼ ਐਨ ਪੂਰੀ ਠੋਕਵੀਂ ਹੈ, ਜਿਹੜੀ ਕੋਈ ਕਸਰ ਬਸਰ ਸਾਰੀ ਕੱਢਤੀ ਐਤਕੀ।
ਕਿਵੇਂ ਭੇਜ ਦੋਗੇ ਪੰਜਾਬ 'ਚ ਕਿਸੇ ਨੇ ਫੋਨ ਕਰਤਾ?
ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਜੀ।
ਫੋਨ ਕਰਤਾ ਤੁਹਾਨੂੰ
ਆਨਲਾਈਨ ਬੁਕਿੰਗ ਕਰਾਓ ਹਜ਼ਾਰ ਰੁਪਏ ਦੇ ਕੇ, ਪੰਤਾਲੀ ਹਜ਼ਾਰ ਰੁਪਏ ਤੁਸੀਂ ਉਦੋਂ ਦੇਣਾ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ।
ਜੀ। ਜੀ
ਸਟੀਲ ਦੇ ਪੈਰ ਲੱਗੇ ਹੋਏ ਨੇ ਗੋਲਡਨ ਰੰਗ ਦੇ, ਟੌਪ ਦਾ ਅੱਠ ਐਮ ਐਮ ਦਾ ਗਲਾਸ ਲੱਗਿਆ ਹੈਗਾ, ਟੌਪ ਦੀ ਫੈਬਰਿਕ ਬਣਾਈ ਹੋਈ ਹੈਗੀ।
ਜੀ ਜੀ ਜੀ।
ਸੋਫਾ ਆਪਣਾ ਤੁਹਾਡੇ ਸਾਹਮਣੇ ਤਿਆਰ ਕਰਾ ਲਓ ਚਾਹੇ ਲਵੇ ਬਹਿ ਕੇ, ਕਾਰੀਗਰ ਟੀਮ ਆਪਣੀ ਆ ਗਈ, ਤੁਹਾਨੂੰ ਦਿਖਾਉਣੇ ਆ, ਸਾਰਾ ਮਟੀਰੀਅਲ ਆਇਆ ਪਿਆ ਹੈਗਾ।
ਹੂੰ, ਉੱਪਰ ਜੀ।
ਕੱਲ੍ਹ ਨੂੰ ਸੋਫਾ ਬਣਨਾ ਸ਼ੁਰੂ ਹੋ ਜੂ ਆਪਣਾ।
ਆ ਜਾਓ ਅੱਗੇ ਚ ਕਲਰ
ਆਪਦੇ ਇੱਥੇ ਫੈਕਟਰੀ ਸ਼ੁਰੂ ਕਰਤਾ, ਬਣਦਾ ਪਹਿਲਾਂ ਵੀ ਸੀਗਾ ਆਪਣਾ, ਆਪਦਾ ਹੀ ਸੀਗਾ, ਪਹਿਲਾਂ ਬਰਨਾਲੇ ਬਣਦਾ ਸੀਗਾ, ਹੁਣ ਗਾਹਕ ਚਾਹੇ ਲਵੇ ਖੜ ਕੇ ਬਣਾ ਲੇ, ਜਿੰਨੇ ਮਰਜ਼ੀ ਕਲਰ ਲੈ ਲਓ, ਜਿੰਨੇ ਲੇਡੀ ਦੀ ਨੌ ਪਾਸ ਦੇ ਕਲਰ ਹੁੰਦੇ ਨੇ, ਕਲਰ ਤਾਂ ਆਪਣੇ ਕੋਲ ਇੰਨੇ ਨੇ ਜੀ।
ਜੀ, ਕਲਰ ਮਿਲ ਜਾਣਗੇ ਸੋਫੇ ਦੇ ਸਾਰੇ ਜੀ। ਬੈੱਡ ਵੀ ਬਹੁਤ ਸੋਹਣੇ ਨੇ। ਮੰਨ ਲਓ ਇਹਨਾਂ ਨਾਲ ਜਿਹੜੇ ਬੈੱਡ ਨੇ ਜੀ, ਜੇ ਕਿਸੇ ਨੇ ਸਿੰਗਲ ਬੈੱਡ ਲੈਣਾ, ਫਿਰ ਪੁਰਾਣੇ ਘਰਾਂ ਦੇ ਮਾਈ ਨੇ ਦਿੱਤੇ ਹੁੰਦੇ ਨੇ ਟੁੱਟੇ, ਉਹ ਕੱਟ ਲਓਗੇ ਨਾਲ ਜਿੰਨੇ ਦਾ ਇਹ ਉਹ ਦੇ ਦੋਗੇ?
ਹਾਂਜੀ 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 ਪੰਜ ਹਜ਼ਾਰ ਰੁਪਏ ਦੇ ਕੱਟ ਦਾਂਗੇ ਜੀ। ਹਾਂਜੀ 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 ਡਾਈਨਿੰਗ ਟੇਬਲ ਸਾਰੀ ਟਾਹਲੀ ਲੱਕੜ ਵਰਤੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਜੀ।
ਇਹ ਚੈੱਕ ਕਰ ਸਕਦੇ ਨੇ, ਮਤਲਬ ਕਿ ਇਹਦੇ ਨਾਲ ਕੀ ਕੱਟ ਦੋਗੇ ਜੀ?
ਇਹ ਡਾਈਨਿੰਗ ਟੇਬਲ ਚੋਂ ਡਾਈਨਿੰਗ ਟੇਬਲ ਦਸ ਹਜ਼ਾਰ ਰੁਪਏ ਦਾ ਕੱਟ ਦਾਂਗੇ।
ਤੇ ਡਾਈਨਿੰਗ ਟੇਬਲਾਂ 'ਚ ਸਰ ਕਿੰਨੇ ਕੁ ਮਾਡਲ ਹੋ ਜਾਣਗੇ ਜੀ ਕਹਿ ਸਕਦੇ?
ਡਾਈਨਿੰਗ ਟੇਬਲਾਂ ਡਿਜ਼ਾਈਨ ਬਹੁਤ ਪਏ ਨੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜੂ।
ਮਾਰਬਲ ਦੇ ਜੀ।
ਮਾਰਬਲ ਵਾਲੇ ਮਿਲ ਜਾਣਗੇ, ਸ਼ੀਸ਼ੇ ਵਾਲੇ ਮਿਲ ਜਾਣਗੇ, ਜਿਹਜ ਓਨੈਕਸ ਵਾਲੇ ਮਿਲ ਜਾਣਗੇ, ਜਿਹੋ ਜਿਹੇ ਮਰਜ਼ੀ ਲੈ ਲਓ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜੂਗਾ ਜੀ ਇਹਦੇ।
ਹੂੰ
ਇਹ ਨਹੀਂ ਹੈਗਾ ਵੀ ਗਾਹਕ ਨੂੰ ਆ ਕੇ ਅਗਲੇ ਨੂੰ ਕਹਾਂਗੇ ਦੋ ਦਿਨ ਨੂੰ ਮਾਲ ਮਿਲੂਗਾ ਜੀ, ਚਾਰ ਦਿਨ ਨੂੰ ਮਿਲੂਗਾ ਜੀ, ਦਸ ਦਿਨ ਨੂੰ ਮਿਲੂਗਾ।
ਜੀ ਜੀ
ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਇੱਕ ਤੋਂ ਇੱਕ ਡਿਜ਼ਾਈਨ ਹਾਜ਼ਰ ਮਿਲੂਗਾ।
ਜੀ। ਕਹਿ ਤੇ ਆ ਗਏ
ਚੌਥੇ ਤੇ ਤੁਹਾਨੂੰ ਸਟਾਕ ਇੰਨਾ ਦਿਖਾਵਾਂਗੇ, ਪੰਜਾਬ ਦੇ ਵਿੱਚ ਇੰਨਾ ਸਟਾਕ ਕਿਸੇ ਸ਼ੋਰੂਮ ਤੇ ਨਹੀਂ ਹੋਣਾ ਫਰਿੱਜਾਂ, ਟੈਲੀਵਿਜ਼ਨਾਂ, ਐਲਈਡੀਆਂ ਦਾ।
ਜੀ। ਮਾਲ ਰੱਖਿਆ ਹੋਇਆ ਜੀ, ਕੋਈ ਸਮਝ ਨਹੀਂ ਆ ਰਿਹਾ
ਮਾਲ ਬਹੁਤ ਹੈ ਜੀ। ਗਾਹਕ ਪਿਛਲੀ ਵਾਰ ਬਹੁਤ ਮੁੜ ਕੇ ਗਿਆ, ਪਿਛਲੇ ਸਾਲ ਕਿਸੇ ਨੂੰ ਫਰਿੱਜ ਨਹੀਂ ਮਿਲਿਆ, ਕਿਸੇ ਨੂੰ ਕੂਲਰ ਨਹੀਂ ਮਿਲਿਆ।
ਜੀ।
ਇਸ ਸਾਲ ਪੂਰੀ ਕੋਸ਼ਿਸ਼ ਹੈ ਵੀ ਕੋਈ ਗਾਹਕ ਨਾਰਾਜ਼ ਹੋ ਕੇ ਨਾ ਜਾਵੇ।
ਜੀ ਹਾਂਜੀ।
ਕਾਰੀਗਰ ਆਪਣੇ ਆ ਗਏ, ਮਾਲ ਆ ਗਿਆ, ਕੱਲ ਤੋਂ ਆਪਣਾ ਸੋਫਾ ਇੱਥੇ ਸ਼ੁਰੂ ਹੋ ਜਾਊਗਾ ਜੀ।
ਹੂੰ ਇੱਥੇ ਸ਼ੁਰੂ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਲੈ ਆਹ ਸਾਰੇ ਬੰਦੇ ਬੈਠੇ ਨੇ ਯਾਰ, ਇੱਥੇ ਵੈਰਾਈਟੀ ਤਿਆਰ ਹੁੰਦੀ ਆ, ਕਹਿ ਦਿੰਦੇ ਤੁਹਾਨੂੰ ਲਾਂਭੇ ਵਾਲੀ ਚੀਜ਼ ਨਾ ਮਿਲ ਜੇ। ਤੇ ਸਰ ਇੱਥੇ ਮੰਨ ਲਾ ਤੁਸੀਂ ਇਹ ਤੁਸੀਂ ਕੰਮ ਕਾਹਤੋਂ ਸ਼ੁਰੂ ਕੀਤਾ ਸੋਫਿਆਂ ਦਾ ਆਪ?
ਸੋਫਿਆਂ ਦਾ ਕੰਮ ਸਾਡੀ ਬਰਨਾਲੇ ਫੈਕਟਰੀ ਸੀ ਜੀ।
ਆ ਜਾਓ ਇੱਧਰ ਨੂੰ ਆ ਜਾਓ। ਅੱਛਾ
ਬਰਨਾਲੇ ਗਾਹਕ ਕੀ ਕਹਿੰਦਾ ਸੀਗਾ ਵੀ ਜੇ ਸਾਡੇ ਸਾਹਮਣੇ ਸੋਫਾ ਬਣ ਜੇ, ਸਾਡੇ ਸਾਹਮਣੇ ਮਟੀਰੀਅਲ ਪਾ ਦੋ ਤਾਂ ਸਾਡਾ ਮਨ ਖੜ ਜੂਗਾ।
ਹਾਂ। ਹੂੰ ਹੂੰ ਜੀ
ਹੁਣ ਗਾਹਕ ਦੀ ਉਹ ਮੰਗ ਆਪਾਂ ਪੂਰੀ ਕਰਤੀ।
ਜੀ
ਦੇਖੋ ਮਸ਼ੀਨਾਂ ਆ ਗਈਆਂ, ਕੈਮੀਕਲ ਆ ਗਏ, ਕੱਲ ਤੋਂ ਸੋਫਾ ਬਣਨ ਲੱਗ ਜੂ।
ਜੀ
ਦੇਖੋ ਇਸ ਤਰ੍ਹਾਂ ਦੇ ਵਧੀਆ ਵਧੀਆ ਆਪਾਂ ਪੈਰ ਮੰਗਾਏ ਨੇਗੇ, ਕੋਈ ਆਪਾਂ ਸਮਾਨ ਮਾੜਾ ਨਹੀਂ ਮੰਗਾਇਆ।
ਜੀ।
ਦੇਖੋ ਆਹ ਦੇਖੋ ਸਾਰਾ ਸਮਾਨ ਆ ਗਿਆ ਆਪਣਾ।
ਆਹ ਮੰਗਾਤਾ ਸਾਰਾ
ਕੱਲ੍ਹ ਨੂੰ ਆਪਾਂ ਸਮਾਨ ਆਪਣਾ ਸੋਫਾ ਬਣਨ ਲੱਗ ਜੂਗਾ।
ਜੀ।
ਪੈਕੇਜ ਦੇ ਵਿੱਚ ਜਿਹੜਾ ਆਪਣਾ ਸੋਫਾ ਹੈਗਾ, ਉਹਦੇ ਹੁਣ ਆਪਾਂ ਆਹ ਪੈਰ ਲਾ ਕੇ ਦੇਵਾਂਗੇ, ਇੱਕ ਨੰਬਰ ਕੰਮ ਕਰਕੇ ਦੇਵਾਂਗੇ।
ਹਾਂ ਆ ਇੱਕ ਨੰਬਰ ਕੰਮ ਕਰਕੇ ਦੇਵਾਂਗੇ ਸਰ ਹੁਣ। ਲੈ ਉਹ ਸੱਜਣੋ, ਜਿੰਨੇ ਬੰਦੇ ਖੜੇ ਨੇ ਸਾਰੇ ਸੋਫੇ ਵਾਲੇ ਆਵਾਂਗੇ, ਕਿਉਂਕਿ ਭਰੋਸੇਮੰਦ ਸ਼ੋਰੂਮ ਬਣਾਉਣਾ ਪੰਜਾਬ ਦਾ।
ਆਹ ਦੇਖੋ ਤੁਹਾਨੂੰ ਤੁਹਾਨੂੰ ਫੋਮ ਦਿਖਾਉਣਾ ਜੀ, ਫੋਮ।
ਹੋਮ ਆ ਜਾਓ, ਆ ਜਾਓ ਇੱਧਰ ਨੂੰ।
ਹਾਂ ਆ ਜਾਓ ਜੀ, ਆ ਜਾਓ।
ਲੈ
ਆਹ ਦੇਖੋ ਜੀ, ਆਹ ਫੋਮ ਜਿਹੜੀ ਬੈਕ ਤੇ ਲੱਗੂਗੀ, ਆਹ ਫੋਮ ਲੱਗੂਗੀ।
ਜੀ
ਲੋਕ ਲਿਟ ਲਾਉਣ ਲੱਗ ਜਾਂਦੇ ਨੇ ਪਤਲੀ ਪਤਲੀ, ਆਪਾਂ ਆਹ ਫੋਮ ਬੈਕ ਤੇ ਲਾਵਾਂਗੇ।
ਜੀ। ਆ ਜਾਓ ਇੱਧਰ ਨੂੰ ਆ ਜਾਓ ਜੀ।
ਚਾਰ ਇੰਚੀ ਦੀ ਗੱਦੀ ਪਾਵਾਂਗੇ, ਸੁਪਰ ਦੀ ਬੱਤੀ ਦੀ ਸੁਪਰ ਦੀ ਫੋਮ ਹੈ ਇਹ, ਐਚ ਆਰ ਫੋਮ ਹੈਗੀ।
ਜੀ।
ਤੁਹਾਨੂੰ ਜਿਹੜੀ ਗੱਦੀ ਪਾਵਾਂਗੇ ਉਹ ਵੀ ਦਿਖਾਉਣੇ ਆ ਜੀ।
ਹੂੰ ਲਓ ਆ ਜਾਓ, ਆ ਜਾਓ ਸਾਰੇ। ਇਹ ਇਹ ਸਾਰੇ ਕਾਰੀਗਰ ਨੇ ਬਾਈ ਸਿਰੇ ਦੇ ਹੈਂ।
ਇਹ ਸਾਰੇ ਕਾਰੀਗਰ ਨੇ ਜੀ।
ਲੈ ਆ ਚੱਕੋ, ਉਹ ਦੇਖਿਓ ਦੇਖਿਓ ਬੰਦੇ ਭਾਗੇ ਸਾਰੇ।
ਆਹ ਦੇਖੋ ਜੀ,
ਆ ਜਾਓ, ਆ ਜਾਓ, ਕੱਢ ਲਓ, ਕੱਢ ਲਓ ਇਹਨੂੰ ਸਾਰੇ।
ਆਹ ਦੇਖੋ ਜੀ, ਆਹ ਗੱਦੀ ਪੈਣੀ ਆਪਣੀ ਸੋਫੇ ਦੇ ਵਿੱਚ।
ਹਾਂ ਆਹ ਗੱਦੀ ਪਾਉਂਗੇ ਸੋਫਿਆਂ 'ਚ।
ਹਾਂਜੀ ਹਾਂਜੀ, ਆਹ ਪਾਵਾਂਗੇ।
ਆ ਜਾਓ, ਆ ਜਾਓ।
ਲੋਕ ਆਮ ਪਤਲੀ ਪਾਉਂਦੇ ਨੇ, ਹੋਰ ਪਾਉਂਦੇ ਨੇ। ਹੋ ਗਈ।
ਹਾਂ ਹਾਂ ਜਮਾ ਐਨ ਕੋਈ ਲਾਂਭਾ ਤਾਂ ਨਹੀਂ ਗੱਦੀ।
ਹਾਂਜੀ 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 ਹਾਂਜੀ।
ਉਰੇ ਆਜੋ ਕਾਰੀਗਰ, ਤੁਹਾਨੂੰ ਪਤਾ ਹੋ ਕਿਵੇਂ ਇਹ ਸੋਫਿਆਂ ਦੀ ਕੁਆਲਿਟੀ।
क्वालिटी और मेन चीज़ होती है फोम की सबसे ज़्यादा।
ਜੀ ਜੀ ਜੀ
अगर ये टिकी रहेगी, कपड़ा चाहे चार बार भी चेंज करा लोगे आप तो फिर भी टिका रहेगा।
ਜੀ। ਹੁਣ ਤਸੱਲੀ ਬਖਸ਼ ਸੋਫੇ ਬਣਾ ਦੋਗੇ ਉਰੇ?
बिल्कुल सर, बिल्कुल नहीं आएगा।
ਕੋਈ ਲਾਂਭਾ ਤਾਂ ਨਹੀਂ ਹੁੰਦਾ ਪੰਜਾਬ 'ਚ? ਲੈ ਥੋੜਾ ਸੋਫੇ ਦਾ ਕੰਮ ਤਾਂ ਚੱਕਿਆ ਗਿਆ ਮਿੱਤਰੋ, ਇੱਥੇ ਬਣਨਗੇ ਸੋਫੇ ਸਾਰੇ ਘਰ ਕਾਰੀਗਰ ਮੰਗਾ ਲਏ ਮਹਾਰਾਜਾ ਫਰਨੀਚਰ ਹਾਊਸ ਨਾਲ, ਕੁਝ ਵਧੀਆ ਮੰਗਾਇਆ।
ਆਪਦੇ ਹੱਥੀਂ ਪਊ, ਆਪਦੀ ਅੱਖਾਂ ਦੇ ਸਾਹਮਣੇ ਪਊਗੀ, ਤਾਂ ਆਪਾਂ ਗਾਹਕ ਨੂੰ ਲਿਖਤੀ ਤੌਰ ਤੇ ਗਾਰੰਟੀ ਦੇ ਸਕਦੇ ਆਂਗੇ।
ਹੂੰ ਜੀ।
ਜੇ ਆਪਾਂ ਕਿਸੇ ਤੋਂ ਚੀਜ਼ ਬਣੀ ਬਣਾਈ ਮੰਗਾਉਣੇ ਆਂਗੇ, ਉਹ 'ਚ ਆਪਾਂ ਲਿਖ ਕੇ ਗਾਰੰਟੀ ਨਹੀਂ ਦੇ ਸਕਦੇ ਵੀ ਸਾਡੀ ਪੰਜ ਸਾਲ ਦੀ ਗਾਰੰਟੀ ਹੈਗੀ।
ਦੇ ਨਹੀਂ ਸਕਦੇ ਜੀ। ਸੰਪਰਕ ਕਰ ਲੈ, ਬੋਲ ਦੋ ਜੀ ਪੂਰਾ ਐਡਰੈਸ ਇੱਕ ਵਾਰੀ, ਗਾਹਕ ਨੂੰ ਦਿੱਕਤ ਨਾ ਆਵੇ।
ਆਪਣਾ ਮਹਾਰਾਜਾ ਫਰਨੀਚਰ, ਬੱਸ ਸਟੈਂਡ ਦੀ back side, Talwandi gate road, Raikot, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਪੈਂਦਾ ਲੁਧਿਆਣਾ।
ਵੀਰ ਜੀ ਇੱਕ ਬੇਨਤੀ ਹੱਥ ਬੰਨ੍ਹ ਕੇ ਸਾਰੇ ਦਰਸ਼ਕਾਂ ਨੂੰ ਵੀ ਫੋਨ ਕਾਲ ਕਈ ਵਾਰ ਨਹੀਂ ਚੱਕੇ ਜਾਂਦੇ, ਵੀ ਇਸ ਗੱਲ ਦਾ ਇਤਰਾਜ਼ ਨਾ ਕਰੋ, ਤੁਸੀਂ WhatsApp message ਕਰੋ, ਤੁਹਾਡੇ ਮੈਸੇਜ ਦਾ ਦੋ ਘੰਟੇ ਚਾਰ ਘੰਟੇ ਜ਼ਰੂਰ ਜਵਾਬ ਦਿੱਤਾ ਜਾਊ।
ਫੇਰ ਜੀ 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 ਜੀ। ਵੀਡੀਓ ਕਰਦੇ ਸ਼ੇਅਰ। ਸ਼ੁਕਰੀਆ ਜੀ।
ਸ਼ੁਕਰੀਆ।